ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਹਿਣੀ ਚਾਹੁੰਦਾ ਸ਼੍ਰੀ ਥੋੜੇ ਮੈਂ ਥੱਲੇ ਕਰ।
ਹਾਂਜੀ, ਆ ਗਏ ਜੀ, ਆ ਗਏ, ਆ ਗਏ।
ਥੱਲੇ ਕਰੋ ਯਾਰ, ਕਾਹਲੀ।
ਜੀ ਜੀ ਜੀ।
ਮੈਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ
ਕੋਈ ਨਹੀਂ ਭਾਈ।
ਮੈਂ ਬੇਨਤੀ ਕਰਨੀ ਚਾਹੁੰਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ Akal Takht ਸਾਹਿਬ ਜੀ ਦਾ ਬਹੁਤ ਆਦਰ ਸਤਿਕਾਰ ਰਹਿਣਾ ਚਾਹੀਦਾ। ਮੇਰਾ ਖਿਆਲ ਹੈ 41ਵੀਂ ਸ਼ਹੀਦੀ ਵਰ੍ਹੇਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ। ਇਹਦੇ ਲਈ ਜਿੱਥੇ ਮੈਂ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਣਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਨੇ ਬੜੀ ਸਿਆਣਪ ਨਾਲ, ਬੜੀ ਸਹਿਣਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾਅ ਜਿਹੜਾ ਰੋਕਿਆ, ਇਸ ਨੂੰ ਟਾਲਿਆ। ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ, ਕਿਉਂਕਿ ਸ਼ਹੀਦਾਂ ਦੀ ਯਾਦ ਵਿੱਚ ਪੰਥ ਵਿੱਚ ਕਦੇ ਟਕਰਾਅ ਨਹੀਂ ਹੋਣਾ ਚਾਹੀਦਾ। ਇਸ ਕਰਕੇ ਉਹ ਟਕਰਾਅ ਨੂੰ ਰੋਕਿਆ ਗਿਆ। ਇਸ ਲਈ ਸਾਰੇ ਪੰਥ ਦੇ ਵਿੱਚ, ਦੁਨੀਆ ਭਰ ਦੇ ਵਿੱਚ ਅੱਜ ਇੱਕ ਸੰਦੇਸ਼ ਗਿਆ ਕਿ ਸ਼੍ਰੀ Akal Takht ਸਾਹਿਬ ਵਿਖੇ ਸਮੁੱਚੇ ਪੰਥ ਨੇ ਬੈਠ ਕੇ ਜੂਨ 84 ਦੇ ਸ਼ਹੀਦਾਂ ਦੀ ਯਾਦ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਸ਼ਹੀਦ ਜਨਰਲ ਸੁਬੇਗ ਸਿੰਘ ਜੀ, ਸ਼ਹੀਦ ਬਾਬਾ ਠਾਰਾ ਸਿੰਘ ਜੀ ਦੀ ਯਾਦ ਬੜੀ ਸ਼ਾਂਤੀ ਦੇ ਨਾਲ ਔਰ ਬੜੇ ਅਦਬ ਸਤਿਕਾਰ ਦੇ ਨਾਲ ਮਨਾਈ ਹੈ। ਇਸ ਲਈ ਇਹ ਸਾਰਾ ਸਿੱਖ ਪੰਥ ਦੇ ਸਿਰ ਦੇ ਉੱਤੇ ਹੀ ਸਿਹਰਾ ਜਾਂਦਾ।
ਜਥੇਦਾਰ ਜੀ, ਇਹ ਵੀ ਕਿਹਾ ਜਾ ਰਿਹਾ ਕਿ ਜਥੇਦਾਰ ਗੜਗੱਜ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ ਜਾਂ ਕੁਝ ਸਮੇਂ ਤੱਕ ਉਹ ਅਸਤੀਫਾ ਦੇ ਸਕਦੇ ਨੇ। ਇਹ ਚਰਚਾਵਾਂ ਜਿਹੜੀਆਂ ਨੇ ਕਾਫੀ ਉੱਠ ਰਹੀਆਂ ਨੇ।
ਬੇਨਤੀ ਹੈ, ਇਹ ਵਿਸ਼ਾ ਉਹਨਾਂ ਦੇ ਨਾਲ ਸੰਬੰਧਿਤ ਹੈ।
ਠੀਕ ਹੈ ਜੀ।
ਉਹੀ ਕੁਝ ਦੱਸ ਸਕਦੇ, ਮੈਨੂੰ ਇਸ ਬਾਰੇ ਕੋਈ ਇਲਮ ਨਹੀਂ ਹੈ।
ਕੋਈ ਮੀਟਿੰਗ ਹੋਈ ਸੀ ਕਿ ਸੁਖਬੀਰ ਬਾਦਲ ਹੋਰਾਂ ਦੇ ਨਾਲ ਤੁਹਾਡੀ ਕਿ ਇਹ ਟਕਰਾਵ ਰੋਕਿਆ ਜਾ ਸਕੇ?
ਨਹੀਂ, ਨਹੀਂ, ਨਹੀਂ,
ਧਾਮੀ ਸਾਹਿਬ ਤੁਹਾਨੂੰ ਮਿਲਣ ਵਾਸਤੇ ਆਏ ਸੀਗੇ।
ਨਹੀਂ, ਨਹੀਂ। ਦੇਖੋ, ਮੇਰੀ ਗੱਲ ਸੁਣੋ, ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦਾ ਵਫਦ ਮੈਨੂੰ ਮਿਲਿਆ। ਪ੍ਰਧਾਨ ਸਾਹਿਬ ਨਾਲ ਮੇਰੀਆਂ ਦੋ ਮੀਟਿੰਗਾਂ ਵੀ ਹੋਈਆਂ ਸ਼੍ਰੋਮਣੀ ਕਮੇਟੀ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਕੋਈ ਗੁਪਤ ਮੀਟਿੰਗ ਨਹੀਂ ਹੋਈ।
ਜੀ ਜੀ ਜੀ
ਇਹ ਇੱਕ ਅਫਵਾਹ ਉਠਾਈ ਗਈ ਸੀ।
ਜੀ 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 ਅੱਜ ਦਾ ਜਿਹੜਾ ਦਿਹਾੜਾ ਹੈ, ਸ਼ਹੀਦਾਂ ਨੂੰ ਨਮਨ ਕੀਤਾ ਹੈ, ਕੁਝ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਪਰਿਵਾਰ ਜਿਹੜੇ ਨੇ ਉਹਨਾਂ ਵਾਸਤੇ ਕੋਈ ਉਪਰਾਲੇ ਕੀਤੇ ਜਾਣਗੇ?
ਮੈਂ ਇੱਕੋ ਹੀ ਬੇਨਤੀ ਕਰਦਾ ਕਿ ਜੂਨ 84 ਦਾ ਜਿਹੜਾ ਸ਼ਹੀਦੀ ਘੱਲੂਘਾਰੇ ਦਾ ਮੁੱਖ ਸਮਾਗਮ ਸਮੁੱਚੇ ਪੰਥ ਵੱਲੋਂ ਸ਼੍ਰੀ Akal Takht ਸਾਹਿਬ ਤੇ ਹੁੰਦਾ, ਫਿਰ ਦੂਸਰੇ ਨੰਬਰ ਤੇ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਹੁੰਦਾ, ਕਿਉਂਕਿ ਦਮਦਮੀ ਟਕਸਾਲ ਸ਼ਹੀਦਾਂ ਦੀ ਵਾਰਸ ਹੈ, ਇਸ ਸੰਘਰਸ਼ ਦੇ ਸ਼ਹੀਦਾਂ ਦੀ ਵਾਰਸ ਹੈ, ਟਕਸਾਲ ਦੇ ਮੁਖੀ ਇੱਥੇ ਸ਼ਹੀਦ ਹੋਏ ਆ। ਇਸ ਲਈ ਇਹ ਸਮਾਗਮ ਹਮੇਸ਼ਾ ਹੀ ਬਹੁਤ ਅਦਬ, ਸਤਿਕਾਰ ਔਰ ਸ਼ਾਂਤੀ ਨਾਲ ਹੋਣੇ ਚਾਹੀਦੇ ਆ। ਆਉਣ ਵਾਲੇ ਸਮੇਂ ਵਿੱਚ ਵੀ ਇਹੀ ਸ਼ਾਂਤੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ
ਠੀਕ ਹੈ ਜੀ, ਜਿਵੇਂ ਸ਼ਾਂਤਮਈ ਮਾਹੌਲ ਦੇ ਵਿੱਚ ਨੇਪਰੇ ਚੜ੍ਹ ਗਿਆ, ਜਿਵੇਂ ਉਮੀਦ ਸੀ ਵੀ ਸ਼ਾਇਦ ਕੁਝ ਕੋਈ ਹੱਲਾ ਗੁੱਲਾ ਨਾ ਹੋ ਜਾਵੇ, ਪਰ ਮੈਨੂੰ ਲੱਗਦਾ ਨਹੀਂ ਐਸੀ ਕੋਈ ਗੱਲ ਹੈ। ਮਹਾਰਾਜ ਕਿਰਪਾ ਕਰਨਗੇ ਤੇ ਸ਼ਾਂਤਮਈ ਤਰੀਕੇ ਨਾਲ ਹੋ ਜਾਏਗਾ।
ਹਰ ਵਾਰੀ ਜਥੇਦਾਰ ਸੰਦੇਸ਼ ਪੜ੍ਹਦੇ ਸੀ, ਪਰ ਇਸ ਵਾਰ ਸੰਦੇਸ਼ ਨਹੀਂ ਪੜ੍ਹਿਆ ਗਿਆ ਲੱਗਦਾ।
ਨਹੀਂ ਪੜ੍ਹਿਆ ਗਿਆ, ਉਹ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ ਬਈ ਜੋ ਸੀਗਾ ਬਈ ਟਕਰਾਅ ਦਾ ਚਾਂਸ ਲੱਗਦੇ ਸੀ, ਪਰ ਮੈਨੂੰ ਲੱਗਦਾ ਵੀ ਜਦੋਂ Akal Takht ਸਾਹਿਬ ਦੇ ਜਥੇਦਾਰ ਹੈ, ਉਹਨਾਂ ਤੇ ਨਹੀਂ ਕਿੰਤੂ ਪਰੰਤੂ ਹੋਣਾ ਚਾਹੀਦਾ।
ਇਹ ਉਹਨਾਂ ਧੁੰਮਾ ਸਾਹਿਬ ਜੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਕਹਿੰਦਾ ਕਿ ਇਹ ਆਪਾਂ ਸੰਦੇਸ਼ ਨਹੀਂ ਪੜ੍ਹਨ ਦੇਵਾਂਗੇ ਉਹਨੂੰ ਕੀ?
ਨਹੀਂ, ਨਿਹੰਗ ਸਿੰਘ ਜਥੇਬੰਦੀਆਂ।
ਨਹੀਂ, ਉਹ ਤਾਂ ਵੈਸੇ ਮੈਂ ਕਹਿੰਦਾ ਵੀ ਜੋ ਰੁਤਬਾ ਹੈ Akal Takht ਸਾਹਿਬ ਦੇ ਜਥੇਦਾਰ ਸਾਹਿਬ ਦਾ, ਉਹ ਬਹੁਤ ਉੱਚਾ ਹੈ ਕੌਮ ਦੀ ਨਿਗਾਹ ਦੇ ਵਿੱਚ ਹਰੇਕ ਸਿੱਖ ਲਈ।
ਤੁਹਾਡੇ ਵੱਲੋਂ ਵੀ ਨਵੀਂ ਪਾਰਟੀ ਬਣਾਈ ਗਈ ਹੈ, ਕਿਸ ਤਰ੍ਹਾਂ ਹੁਣ ਗਾਂਹ ਕੀ ਹੈ?
ਹਾਂਜੀ, ਬਹੁਤ ਹੈ ਜੀ, ਬਹੁਤ ਵਧੀਆ ਰਿਸਪਾਂਸ ਹੈ, ਬਹੁਤ ਭਰਤੀ ਬਹੁਤ ਹੋ ਰਹੀ ਹੈ ਤੇ ਮਹਾਰਾਜ ਚੜ੍ਹਦੀ ਕਲਾ ਕਰਨਗੇ ਅੱਗੇ ਅੱਗੇ।
ਤੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਹਾਂਜੀ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜੀ ਹੁਣ ਜਦੋਂ ਪੰਜਾਬ ਦੇ ਵਿੱਚ ਲਿਆਉਣਗੇ ਫਿਰ ਅਸੀਂ ਬੇਲ ਦਾ, ਹਲੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਲਾਇਆ ਇਹ ਦੁਬਾਰਾ, ਫਿਰ ਜਦੋਂ ਉਰੇ ਲੈ ਕੇ ਆਉਣਗੇ।
ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ
ਵੈਸੇ ਤਾਂ ਦੇਖੋ ਇਹ ਧੱਕਾ ਹੀ ਹੈ, ਸਿਰਫ ਇਸ ਗੱਲ ਕਰਕੇ ਸਰਕਾਰ ਡਰ ਗਈ ਵੀ ਅੰਮ੍ਰਿਤਪਾਲ ਕਿਤੇ ਪੰਜਾਬ ਚੋਂ ਜੇ ਇਸਨੇ ਨਸ਼ੇ ਬੰਦ ਕਰਤੇ ਤਾਂ ਸਾਨੂੰ ਕ੍ਰੈਡਿਟ ਨਹੀਂ ਮਿਲਣਾ, ਸਾਰਾ ਕ੍ਰੈਡਿਟ ਇਸ ਗੱਲ ਦਾ ਅੰਮ੍ਰਿਤਪਾਲ ਲੈ ਜਾਏਗਾ। ਉਸੇ ਗੱਲ ਕਰਕੇ ਇਹਦੇ NSA ਲਾਈ ਹੈ, ਨਹੀਂ ਤਾਂ ਕੋਈ ਐਸੀ ਗੱਲ ਨਹੀਂ ਸੀ ਜਿਹੜਾ NSA ਲਾਇਆ ਜਾਂਦਾ।
ਐਮਪੀ ਸਾਹਿਬ, ਚਰਚਾ ਚੱਲ ਰਹੀ ਹੈ ਕਿ ਤੁਸੀਂ 27 ਦੇ ਵਿੱਚ ਆਪਣਾ ਜਿਹੜਾ ਸੀਐਮ ਦਾ ਚਿਹਰਾ ਵਾ ਉਹ ਅੰਮ੍ਰਿਤਪਾਲ ਨੂੰ ਬਣਾਇਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਅੰਮ੍ਰਿਤਪਾਲ ਜੀ ਅੰਦਰ ਨੇ, ਉਹ ਚੋਣ ਲੜਨਗੇ ਜੀ? ਐਮਪੀ ਤੋਂ ਅਸਤੀਫਾ ਦੇ ਕੇ ਲੜਨਗੇ ਵਿਧਾਨ ਸਭਾ ਦੀਆਂ? ਠੀਕ ਹੈ।
ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ ਜੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਤੇ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਿ ਜਿੰਨਾ ਸਭ ਆਪਸੀ ਰਲ ਮਿਲ ਕੇ ਇਹ ਸਮਾਗਮ ਦੀ ਸੰਪੂਰਨਤਾ ਹੋਈ ਆ ਤੇ ਗੁਰੂ ਮਹਾਰਾਜ ਦੀ ਕੌਮ ਦੇ ਸਿਰ ਤੇ ਮਿਹਰ ਰੱਖੇ, ਇੱਦਾਂ ਹੀ ਰਲ ਮਿਲ ਕੇ ਅਗਲੇ ਕਾਰਜ ਵੀ ਜਿਹੜੇ ਆ ਕੌਮ ਰਲ ਮਿਲ ਕੇ ਕਰੇ।
ਜਦੋਂ ਰਾਤ ਨੂੰ ਦੇਰ ਰਾਤ ਸਹਿਮਤੀ ਬਣਦੀ ਹੈ, ਅਰਦਾਸ ਤੇ ਸਿੰਘ ਸਾਹਿਬਾਨ ਨੂੰ ਮਨਾ ਲਿਆ ਜਾਂਦਾ ਹੈ, ਤਾਂ ਮੰਨਦੇ ਹੋ ਕਿ ਚੰਗਾ ਕਦਮ ਹੈ ਕੌਮ ਵਾਸਤੇ?
ਇਹ ਚੰਗਾ ਜੀ, ਬਹੁਤ ਵਧੀਆ ਕਦਮ ਹੈ ਜੀ, ਜਿਹੜਾ ਜਿਹੜਾ ਰਲ ਮਿਲ ਕੇ ਜੋ ਇਹ ਸਾਡਾ ਬੜਾ ਬੜਾ ਇੱਕ ਯਾਦਗਾਰੀ ਵੀ ਆ, ਇੱਕ ਦੁਖਦਾਈ ਵੀ ਆ ਇਹ ਜਿਹੜਾ ਘੱਲੂਘਾਰਾ ਵਾ।
ਜੀ,
ਤੇ ਇਸ ਕਰਕੇ ਮੇਰਾ ਖਿਆਲ ਹੈ ਸਾਰੀ ਕੌਮ ਨੂੰ ਬਾਕੀ ਜੋ ਮਤਭੇਦ ਉਹ ਬਾਅਦ ਚ ਵਿਚਾਰੇ ਜਾ ਸਕਦੇ ਆ, ਇਹ ਤੇ ਹਮੇਸ਼ਾ ਸ਼ਾਂਤੀਪੂਰਵਕ ਮਨਾਇਆ ਜਾਂਦਾ।
ਠੀਕ ਹੈ।
ਹਾਂਜੀ, ਅੱਜ ਇੱਥੇ ਪਹੁੰਚੇ ਅਰਦਾਸ ਤੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ,
ਅੱਜ ਇੱਥੇ ਘੱਲੂਘਾਰੇ ਦੀ ਅਰਦਾਸ ਤੇ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ?
ਇਹ ਜੀ ਉਹਨਾਂ ਨੇ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਹੈ ਜੀ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ।
ਹਾਂਜੀ
ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ ਕਿ ਕੌਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਹਾਂਜੀ, ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਦਮਦਮੀ ਟਕਸਾਲ ਦੇ ਆਗੂ ਵੱਲੋਂ, ਕੀ ਕਹਿਣਾ ਹੋਗਾ?
ਤੇ ਮੇਰਾ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ੍ਹ ਗਿਆ। ਇਸ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ ਹੋਇਆ।
ਅੱਜ ਖਾਲਿਸਤਾਨ ਦੇ ਨਾਅਰੇ ਵੀ ਅੰਦਰ ਲੱਗੇ ਜੇ।
ਨਹੀਂ, ਮੇਰੇ ਖਿਆਲ ਤੇ ਅਜੇ ਸਾਨੂੰ ਉਹਦੇ ਬਾਰੇ ਚ ਕੋਈ ਜਾਣਕਾਰੀ ਨਹੀਂ, ਅਸੀਂ ਇੱਥੇ ਬੈਠੇ ਸੀ।
ਹੁਣ ਅੰਮ੍ਰਿਤਪਾਲ ਸਿੰਘ ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ ਰਹੇ?
ਚਲੋ, ਗੁਰੂ ਮਹਾਰਾਜ ਆਪੇ ਕਰਨਗੇ ਜੀ। ਉਹ ਉਹਨਾਂ ਦੇ ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਦੋਂ ਚਾਹਣਗੇ ਤੇ ਸਭ ਠੀਕ ਹੋ ਜਾਊਗਾ ਜੀ।
ਅੱਜ 6 ਜੂਨ 2025 ਸਾਰੇ ਸੰਸਾਰ ਭਰ ਦੀਆਂ ਸਿੱਖ ਸੰਗਤਾਂ
ਮੈਂ ਨੀਵੇਂ ਰੱਖੋ ਤਾਂ ਸਿੰਘ ਦਾ ਮੂੰਹ ਦਿਖ ਨਹੀਂ ਦਿੰਦੇ ਤੁਸੀਂ। ਥੱਲੇ ਕਰੋ ਮਾਈਕ, ਥੱਲੇ ਕਰੋ ਮਾਈਕ ਯਾਰ, ਮਾਈਕ ਥੱਲੇ ਕਰ, ਥੱਲੇ ਕਰੋ ਮਾਈਕ ਯਾਰ। ਉਹ ਜਿਸ ਕਰਨਾ ਹੈ ਤਾਂ ਕੋਈ ਦਿਖੇ ਸਹੀ।
ਦੁਨੀਆ ਭਰ ਦੇ ਸਿੱਖ ਅੱਜ ਜੋ ਭਾਰਤ ਦੀ ਹਕੂਮਤ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਜੀ ਤੇ, ਸ੍ਰੀ Akal Takht ਸਾਹਿਬ ਜੀ ਤੇ ਹਮਲਾ ਕੀਤਾ ਸੀ, ਇਸ ਸ੍ਰੀ ਹਰਿਮੰਦਰ ਸਾਹਿਬ ਦੀ, Akal Takht ਸਾਹਿਬ ਦੀ ਸਿੱਖੀ ਦੀ ਆਨ ਤੇ ਸ਼ਾਨ ਦੀ ਖਾਤਰ ਸ੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਅਗਵਾਈ ਦੇ ਵਿੱਚ ਭਾਈ ਅਮਰੀਕ ਸਿੰਘ ਜੀ, ਇਸੇ ਤਰ੍ਹਾਂ ਭਾਈ ਜਨਰਲ ਸ਼ਬੇਗ ਸਿੰਘ ਜੀ, ਬਾਬਾ ਤਾਰਾ ਸਿੰਘ ਜੀ, ਅਨੇਕਾਂ ਹੀ ਮਰਜ਼ੀ ਵਾਲੇ ਗੁਰੂ ਕੇ ਸ਼ਹੀਦ ਸਿੰਘਾਂ ਨੇ ਭਾਰਤੀ ਫੌਜ ਦਾ ਡਟਵਾਂ ਮੁਕਾਬਲਾ ਕੀਤਾ, ਮੂੰਹ ਤੋੜ ਜਵਾਬ ਦਿੱਤਾ।
ਆਵਾਜ਼ ਨਹੀਂ ਲੱਗੀ ਅੱਲਾ। ਅੱਲਾ।
ਜਿਹੜੇ ਕਹਿੰਦੇ ਸੀ ਕੁਝ ਪਲਾਂ ਦੀ, ਕੁਝ ਘੰਟਿਆਂ ਦੀ ਅਸੀਂ ਸਾਰਾ ਆਪਰੇਸ਼ਨ ਖਤਮ ਕਰ ਦਿਆਂਗੇ, ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਫਿਰ ਭਾਰਤ ਸਰਕਾਰ ਕੋਲ ਇਸ ਗੱਲ ਦਾ ਅੱਜ ਤੱਕ ਕੋਈ ਜਵਾਬ ਨਹੀਂ ਕਿ ਸਿੱਖਾਂ ਦੇ ਇਸ ਬਹੁਤ ਹੀ ਸਤਿਕਾਰਤ ਇਸ ਮੁਕੱਦਸ ਸਥਾਨ ਦੇ ਉੱਪਰ ਹਮਲਾ ਕਿਉਂ ਕੀਤਾ, ਕਿਉਂਕਿ ਸਿੱਖ ਤਾਂ ਆਪਣੀਆਂ ਹੱਕੀ ਮੰਗਾਂ ਮੰਗ ਰਹੇ ਸੀ, ਆਪਣੇ ਹੱਕ ਮੰਗ ਰਹੇ ਸੀ। ਕੋਈ ਉਹਨਾਂ ਨੇ ਭਾਰਤ ਸਰਕਾਰ ਦੇ ਵਿਰੁੱਧ ਲੜਨ ਦਾ ਕੋਈ ਐਲਾਨ ਨਹੀਂ ਸੀ ਕੀਤਾ। ਫਿਰ ਬਿਨਾਂ ਕੋਈ ਚੈਲੰਜ ਕੀਤਿਆਂ, ਬਿਨਾਂ ਕੋਈ ਨੋਟਿਸ ਦਿੱਤਿਆਂ, ਬਿਨਾਂ ਕੋਈ ਚੇਤਾਵਨੀ ਦਿੱਤਿਆਂ, ਇਸ ਤਰ੍ਹਾਂ ਦਾ ਤੁਮ ਜਿਵੇਂ ਦੁਸ਼ਮਣ ਦੇਸ਼ਾਂ ਦੇ ਉੱਪਰ ਹਮਲਾ ਕਰੀਦਾ ਆਏਂ ਹਮਲਾ ਕੀਤਾ ਸੀ ਤੇ ਸਾਰੀ ਦੁਨੀਆ ਜਾਣਦੀ ਹੈ। ਇਸ ਹਮਲੇ ਤੋਂ ਬਾਅਦ ਵੀ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਨੂੰ, ਜਿਨ੍ਹਾਂ ਵਿੱਚ ਅਨੇਕਾਂ ਦਮਦਮੀ ਟਕਸਾਲ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਸਿੰਘ ਸਨ, ਫਾਊਂਡੇਸ਼ਨ ਦੇ ਸਿੰਘ ਸਨ, ਅਖੰਡ ਕੀਰਤਨੀ ਜਥੇ ਦੇ ਸਨ, ਵੱਖ-ਵੱਖ ਜਥੇਬੰਦੀਆਂ ਦੇ ਸਨ, ਖਾਲਸਾ ਪੰਥ ਨੇ ਲੜਾਈ ਲੜੀ। ਉਹ ਤੋਂ ਬਾਅਦ ਭਾਰਤ ਦੀਆਂ ਏਜੰਸੀਆਂ ਨੇ, ਸਰਕਾਰਾਂ ਨੇ ਬਹੁਤ ਨੈਗੇਟਿਵ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ, ਬਹੁਤ ਗੱਲਾਂ ਗਲਤ ਕੀਤੀਆਂ, ਪਰ ਦੁਨੀਆ ਦੇ ਵਿੱਚ ਸੱਚਾਈ ਉਜਾਗਰ ਹੋਈ। ਅੱਜ ਸੱਤ ਸਮੁੰਦਰਾਂ ਤੋਂ ਪਾਰ ਤੱਕ, ਵਿਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ ਤੱਕ ਗੁਰੂ ਕੇ ਸਿੱਖ ਇਹ ਸ਼ਹੀਦੀ ਦਿਹਾੜਾ ਮਨਾ ਰਹੇ ਆ, ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੇ ਆ। ਇੱਥੇ ਵੀ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ, ਵੱਖ-ਵੱਖ ਜਥੇਬੰਦੀਆਂ ਹਿੰਦੁਸਤਾਨ ਭਰ ਦੇ ਵਿੱਚੋਂ ਸਿੱਖ ਦੂਰ ਦਰਾਡਿਆਂ ਤੋਂ ਆ ਕੇ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ ਆਏ ਆ। ਅਸੀਂ ਵੀ ਸਮੂਹ ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ, ਜਿਨ੍ਹਾਂ ਨੇ ਧਰਮ ਦੀ ਖਾਤਰ ਕੁਰਬਾਨੀ ਕੀਤੀ ਹੈ, ਆਪਾ ਵਾਰਿਆ।
ਸਿੰਘ ਸਾਹਿਬ, ਅੱਜ ਕੀ ਜਥੇਦਾਰ ਸਾਹਿਬ ਸੰਦੇਸ਼ ਪੜ੍ਹ ਰਹੇ ਨੇ ਅਕਾਲ ਤਖਤ ਸਾਹਿਬ ਤੋਂ ਜੀ?
ਦੇਖੋ, ਇਹ ਕੁਝ ਗੱਲਾਂ ਜਿਹੜੀਆਂ ਇਹ ਅਣਸੁਖਾਵੀਆਂ ਹੈ। ਜਥੇਦਾਰ ਸਾਹਿਬ ਦੀ ਨਿਯੁਕਤੀ ਦੇ ਉੱਪਰ ਪੰਥ ਦੀਆਂ ਵੱਡੀਆਂ ਸੰਪਰਦਾਵਾਂ ਨੇ, ਦਮਦਮੀ ਟਕਸਾਲ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਵੱਖ-ਵੱਖ ਸੰਸਥਾਵਾਂ ਨੇ ਇਸ ਤੇ ਰੋਸ ਪ੍ਰਗਟਾਇਆ ਸੀ ਕਿ ਇਸ ਤਰ੍ਹਾਂ ਦੀ ਇਸ ਢੰਗ ਦੇ ਨਾਲ ਨਿਯੁਕਤੀ ਕਰਨੀ, ਰਾਤ ਦੇ ਹਨੇਰੇ ਦੇ ਵਿੱਚ ਹੀ ਉਹਨਾਂ ਦੀ ਅਰਦਾਸ ਕਰ ਦੇਣੀ, ਸ੍ਰੀ ਅਕਾਲ ਤਖਤ ਸਾਹਿਬ ਤੇ ਤਾਜਪੋਸ਼ੀ ਵੀ ਨਾ ਹੋਣੀ, ਇਹ ਪੰਥ ਦੀਆਂ ਜਿਹੜੀਆਂ ਪਰੰਪਰਾ ਹੈ, ਮਰਜ਼ਾਦਾ ਹੈ, ਉਹਨੂੰ ਵੱਡੀ ਢਾਹ ਲੱਗੀ ਹੈ। ਅੱਜ ਵੀ ਇਹੀ ਇੱਕ ਦੇਖੋ, ਨਿੱਜੀ ਤੌਰ ਤੇ ਗਿਆਨੀ ਗੜਗੱਜ ਦੀ ਨਾਲ ਕਿਸੇ ਦਾ ਕੋਈ ਵਿਰੋਧ ਨਹੀਂ, ਕਿਸੇ ਤੇ ਮਾੜਾ ਮੋਟਾ ਰੋਸਾ ਹੋ ਵੀ ਸਕਦਾ ਹੈ, ਪਰ ਗੱਲ ਮਰਜ਼ਾਦਾ ਦੀ ਹੈ। ਮਰਜ਼ਾਦਾ ਦੇ ਅਨੁਸਾਰ ਉਹਨਾਂ ਦੀ ਨਾ ਤਾਂ ਨਿਯੁਕਤੀ ਹੋਈ, ਨਾ ਤਾਜਪੋਸ਼ੀ ਹੋਈ। ਇਹ ਸਾਰੀਆਂ ਪਰੰਪਰਾ ਨੂੰ ਰੋਲਿਆ ਜਾ ਰਿਹਾ ਹੈ। ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੇ ਖਾਸ ਕਰਕੇ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਇਸ ਲਈ ਜ਼ਿੰਮੇਵਾਰ ਹੈ।
ਜੀ ਜੀ ਅੱਜ ਤਕਰਾਰ ਦੀ ਸਥਿਤੀ ਨੂੰ ਲੈ ਕੇ ਗੱਲਾਂ ਹੋ ਰਹੀਆਂ ਸੀ ਜੀ।
ਜੋ ਤਕਰਾਰ ਦੀ ਸਥਿਤੀ ਸਿਰਫ ਰੋਸ ਹੈ, ਹੋਰ ਸਿੱਖਾਂ ਦੀ ਆਪਸ ਵਿੱਚ ਕੋਈ ਦੁਸ਼ਮਣੀ ਨਹੀਂ। ਰੋਸ ਸਿਰਫ ਮਰਜ਼ਾਦਾ ਤੇ ਹੈ, ਰੋਸ ਪਰੰਪਰਾ ਤੇ ਹੈ। ਸਾਡੀਆਂ ਜੋ ਵਡਮੁੱਲੀਆਂ ਬਹੁਤ ਕੀਮਤੀ ਸਾਡੀਆਂ ਪਰੰਪਰਾ, ਉਹਨਾਂ ਤੇ ਰੋਸ ਹੈ, ਵਿਅਕਤੀਆਂ ਦਾ ਰੋਸ ਨਹੀਂ ਹੈ।
ਅੱਜ ਖਾਲਿਸਤਾਨ ਦੇ
ਅੱਜ ਜੂਨ 1984 ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ, ਉਹਨਾਂ ਨੂੰ ਯਾਦ ਕਰਨ ਲਈ, ਉਹਨਾਂ ਦੀ ਸੋਚ ਅਤੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ। ਪੰਥ ਨੇ ਮਿਲ ਕੇ ਕੌਮੀ ਰੂਪ ਦੇ ਵਿੱਚ ਅੱਜ ਉਹਨਾਂ ਨੂੰ ਯਾਦ ਕੀਤਾ ਔਰ ਨਾਲ ਦੇ ਨਾਲ ਜਿਨ੍ਹਾਂ ਨੇ ਇਹ ਕਾਰਾ ਵਰਤਾਇਆ, ਜਿਨ੍ਹਾਂ ਨੇ ਕਹਿਰ ਢਾਇਆ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਉਹਨਾਂ ਨੂੰ ਲਾਹਨਤਾਂ ਪਾਈਆਂ ਨੇ। ਉਹਨਾਂ ਨੂੰ ਵੀ ਮੈਸੇਜ ਦਿੱਤਾ ਕਿ ਅਸੀਂ ਤੁਹਾਡਾ ਜ਼ੁਲਮ ਭੁੱਲੇ ਨਹੀਂ ਆ।
ਅੱਛਾ, ਅੱਜ ਸੰਦੇਸ਼ ਨਹੀਂ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਦੋ ਧਿਰਾਂ ਦੇ ਵਿੱਚ ਟਕਰਾਓ ਬਣਿਆ ਹੋਇਆ ਸੀ। ਬਾਬਾ ਹਰਨਾਮ ਸਿੰਘ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਜਿਹੜੇ ਨਵ ਨਿਯੁਕਤ ਸ਼੍ਰੋਮਣੀ ਕਮੇਟੀ ਵੱਲੋਂ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ, ਉਹਨਾਂ ਨੂੰ ਸੰਦੇਸ਼ ਨਹੀਂ ਪੜਨ ਦਿਆਂਗੇ। ਸੋ ਜੋ ਅੰਦਰ ਜਾ ਕੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੁੰਦਿਆਂ ਹੋਇਆਂ ਜੋ ਦੇਖਿਆ, ਉਹ ਤੋਂ ਬੜੀ ਸਪਸ਼ਟ ਗੱਲ ਹੈ ਕਿ ਦੋਨਾਂ ਧਿਰਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਰਜ਼ਾਮੰਦੀ ਰਾਤ ਹੋਈ ਹੈ। ਗਿਆਨੀ ਕੁਲਦੀਪ ਸਿੰਘ ਨੇ ਬੇਸ਼ੱਕ ਸੰਦੇਸ਼ ਨਹੀਂ ਪੜਿਆ, ਬਟ ਪਹਿਲੀ ਵਾਰ ਹੋਇਆ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਰਦਾਸ ਕਰ ਰਹੇ ਨੇ ਤੇ ਉਹਨਾਂ ਨੇ ਅਰਦਾਸ ਦੇ ਵਿੱਚ ਹੀ ਆਪਣਾ ਸੰਦੇਸ਼ ਪੜ੍ਹ ਦਿੱਤਾ ਹੈ। ਜੋ ਗੱਲ ਉਹਨਾਂ ਨੇ ਸੰਦੇਸ਼ ਦੇ ਰੂਪ ਦੇ ਵਿੱਚ ਕਹਿਣੀ ਸੀ, ਉਹ ਸਾਰੀ ਭਾਵਨਾ ਅਕਾਲ ਤਖਤ ਦੇ ਜਥੇਦਾਰ ਨੇ ਕੌਮੀ ਰੂਪ ਦੇ ਵਿੱਚ ਅਰਦਾਸ ਵਿੱਚ ਕਹਿਤੀ। ਸੋ ਮੈਨੂੰ ਲੱਗਦਾ ਹੈ ਕਿ ਬੈਟਰ ਸੈਂਸ ਪ੍ਰਵੇਲਡ, ਕੋਈ ਖਲਲ ਨਹੀਂ ਪਿਆ, ਕੋਈ ਮਰਿਆਦਾ ਦਾ ਹਨਨ ਨਹੀਂ ਹੋਇਆ ਔਰ ਆਪਣੀ ਗੱਲ ਵੀ ਗਿਆਨੀ ਕੁਲਦੀਪ ਸਿੰਘ ਕਹਿ ਗਏ ਨੇ।
ਲੱਗਦਾ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕਾਮਯਾਬ ਹੋਏ ਨੇ ਸੰਦੇਸ਼ ਦੇਣ ਦੇ ਵਿੱਚ, ਕਿਉਂਕਿ ਕਾਫੀ ਵਿਰੋਧ ਹੋ ਰਿਹਾ ਸੀ।
ਦੇਖੋ, ਮੈਂ ਕਿਸੇ ਦੀ ਜਿੱਤ ਹਾਰ ਦਾ ਇੱਥੇ ਦਾਅਵਾ ਨਹੀਂ ਕਰਨਾ, ਕੌਣ ਜਿੱਤਿਆ ਕੌਣ ਹਾਰਿਆ। ਸਵਾਲ ਇਹ ਹੈ ਕਿ ਖਾਲਸਾ ਪੰਥ ਜਿੱਤਿਆ, ਕੋਈ ਖਲਲ ਨਹੀਂ ਪਿਆ ਔਰ ਇਕਜੁੱਟਤਾ ਦੇ ਨਾਲ ਅਸੀਂ ਦਿਹਾੜਾ ਮਨਾਇਆ।
ਦਲ ਖਾਲਸਾ ਦੇ ਵੱਲੋਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ, ਕੁਝ ਪ੍ਰੈਸ ਕਾਨਫਰੰਸ ਕਰਨੀ ਹੈ ਤਾਂ।
ਲੱਗਦਾ ਜਥੇਦਾਰ ਅਸਤੀਫਾ ਦੇ ਦੇਣਗੇ?
ਅੱਜ 6 ਜੂਨ ਨੂੰ ਦਰਬਾਰ ਸਾਹਿਬ ਹਮਲੇ ਦੇ ਰੋਸ ਅਤੇ ਰੋਹ ਵਜੋਂ ਦਲ ਖਾਲਸਾ ਵੱਲੋਂ ਅੰਮ੍ਰਿਤਸਰ ਬੰਦ ਦੀ ਕਾਲ ਹੈ। ਇਸ ਤੋਂ ਬਾਅਦ ਅੰਮ੍ਰਿਤਸਰ ਬੰਦ ਦੀ ਕਾਲ ਦੇ ਮੱਦੇਨਜ਼ਰ ਅਸੀਂ ਬਾਜ਼ਾਰਾਂ ਦੇ ਵਿੱਚ ਜਾਵਾਂਗੇ। ਅਸੀਂ ਕਿਸੇ ਨਾਲ ਜ਼ੋਰ ਜ਼ਬਰਦਸਤੀ ਕਦੀ ਵੀ ਨਹੀਂ ਕੀਤੀ ਔਰ ਹੁਣ ਵੀ ਨਹੀਂ ਕਰਾਂਗੇ, ਬਟ ਅਸੀਂ ਇੱਕ ਵਾਰੀ ਬਾਜ਼ਾਰ ਦੇ ਵਿੱਚ ਜਾਵਾਂਗੇ ਔਰ ਉੱਥੇ ਜਾ ਕੇ ਆਪਣੀ ਜਿਹੜੀ ਗੱਲ ਹੈ ਅੱਜ ਦੇ 6 ਜੂਨ ਦੇ ਹਵਾਲੇ ਨਾਲ, ਉਹ ਪ੍ਰੈਸ ਤੇ ਮੀਡੀਆ ਦੇ ਰਾਹੀਂ ਕਰਾਂਗੇ।
ਕਿੰਨੇ ਵਜੇ ਤੱਕ ਰਹਿਣਗੇ ਬੰਦ ਜੀ? ਕਿੰਨੇ ਵਜੇ ਤੱਕ ਰਹੇਗਾ ਬੰਦ ਅੰਮ੍ਰਿਤਸਰ?
ਇਹ ਸ਼ਾਮ 5 ਵਜੇ ਤੱਕ ਬੰਦ ਰਹੇਗਾ।
ਠੀਕ ਹੈ।
ਮੇਜਰ ਖਲੋਈ, ਮੇਜਰ ਖਲੋਈ।
ਅੱਜ ਸਿੱਖ ਕੌਮ ਦੇ ਲਈ ਬਹੁਤ ਮਹੱਤਵਪੂਰਨ ਦਿਨ ਹੈ, ਜਿੱਦਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਹਜ਼ਾਰਾਂ ਸਿੱਖਾਂ ਨੇ ਮਿਲਟਰੀ ਦੀ ਨਾ ਪਰਵਾਹ ਕਰਦਿਆਂ ਹੋਇਆਂ ਸ਼ਹਾਦਤਾਂ ਦਿੱਤੀਆਂ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੀ ਅਜ਼ਮਤ ਰੱਖਣ ਦੇ ਲਈ। ਇਹ ਏਡਾ ਵੱਡਾ ਦਿਨ ਹੈ ਕਿ ਪਹਿਲਾਂ ਵੀ ਬਾਬਾ ਦੀਪ ਸਿੰਘ ਨੇ ਸ਼ਹਾਦਤ ਦਿੱਤੀ ਹੈ, ਫਿਰ ਸੁੱਖਾ ਸਿੰਘ, ਮਹਿਤਾਬ ਸਿੰਘ ਨੇ ਵੀ ਦਲੇਰਾਨਾ ਕੰਮ ਕੀਤਾ ਹੈ, ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਹਰ ਆ ਕੇ ਲੜੇ ਹੈ ਔਰ 72 ਘੰਟੇ ਉਹਨਾਂ ਨੇ ਬਰਤਾਨੀਆ, ਰੂਸ ਤੇ ਇੰਡੀਆ ਦੀ ਫੌਜ ਨੂੰ ਅੰਦਰ ਨਹੀਂ ਆਉਣ ਦਿੱਤਾ। ਇਹ ਸਾਡੀ ਸਿੱਖ ਕੌਮ ਦੇ ਲਈ ਬੜੇ ਫਖਰ ਦੀ ਗੱਲ ਹੈ ਕਿ ਏਡੀ ਦਲੇਰੀ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਤੇ ਉਹਨਾਂ ਦੇ ਸਾਥੀਆਂ ਨੇ ਹਿੰਦ ਹਕੂਮਤ ਦਾ ਜਵਾਬ ਦਿੱਤਾ ਹੈਗਾ। ਅੱਜ ਦਾ ਦਿਨ ਏਡਾ ਵੱਡਾ ਹੈ ਕਿ ਇੱਥੇ ਆਪਣੇ ਕਲੇਜੇ ਤੇ ਆਪਣੇ ਦਿਲ ਸਾਫ਼ ਕਰਕੇ ਆਉਣੇ ਚਾਹੀਦੇ ਸੀ, ਪਰ ਕਈ ਰੂੜਵਾਦੀ ਸ਼ਕਤੀਆਂ ਨੇ ਇੱਥੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਮਰਿਆਦਾ ਨੂੰ ਭੰਗ ਕੀਤਾ। ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕੌਮ ਦੇ ਨਾਲ ਜਿਹੜਾ ਸੰਦੇਸ਼ ਦਿੰਦੇ ਹੈ, ਉਹ ਨਹੀਂ ਦੇਣ ਦਿੱਤਾ। ਪਰ Akal Takht ਸਾਹਿਬ ਦੇ ਜਥੇਦਾਰ ਨੇ ਬਹੁਤ ਸਿਆਣਪ ਕੀਤੀ। ਪਹਿਲਾਂ ਅਰਦਾਸੀਏ ਅਰਦਾਸ ਕਰਿਆ ਕਰਦੇ ਸੀ, ਪਰ ਐਤਕੀ ਸਿੰਘ ਸਾਹਿਬ ਨੇ ਖੁਦ ਅਰਦਾਸ ਕਰਕੇ ਸਾਰੀਆਂ ਗੱਲਾਂ, ਸਿੱਖਾਂ ਦਾ ਸੰਤਾਪ, ਸਿੱਖਾਂ ਤੇ ਜਿਹੜੇ ਜ਼ਬਰ ਹੋਏ ਹੈ ਕੈਨੇਡਾ, ਯੂਕੇ, ਪਾਕਿਸਤਾਨ, ਹਰਿਆਣਾ, ਪੰਜਾਬ ਦੇ ਵਿੱਚ ਜਿਹੜੇ ਮੋਦੀ, ਅਮਿਤ ਸ਼ਾਹ ਤੇ ਉਹਦੀ ਜੁੰਡਲੀ ਨੇ ਉੱਥੇ ਸ਼ਹੀਦ ਕੀਤੇ ਹੈ, ਸਾਰਿਆਂ ਦਾ ਨਾਂ ਜਥੇਦਾਰ ਸਾਹਿਬ ਨੇ ਲੈ ਲਿਆ ਕਿ ਇੰਡੀਆ ਨੇ ਅਮਰੀਕਾ, ਕੈਨੇਡਾ, ਯੂਕੇ, ਪਾਕਿਸਤਾਨ ਦੀ ਬਾਦਸ਼ਾਹੀ ਸੋਵਰੇਨਿਟੀ ਭੰਗ ਕੀਤੀ ਹੈ ਤੇ ਅਮਰੀਕਾ ਨੂੰ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ। ਸਿੱਖਾਂ ਨੂੰ ਬਾਹਰ ਦੇ ਮੁਲਕਾਂ ਤੱਕ ਕਤਲ ਕਰਨ ਦੀ ਸਕੀਮ ਜਿਹੜੀ ਹੈ, ਉਹ ਇੱਕ ਬਹੁਤ ਭਿਆਨਕ ਹੈ, ਪਰ ਸਿੱਖ ਕਦੇ ਡਰਿਆ ਨਹੀਂ। ਛਾਤੀ ਖੋਲ੍ਹ ਕੇ ਇਹ ਸਾਰੇ ਸਿੱਖਾਂ ਨੇ ਆਪਣੀਆਂ ਗੋਲੀਆਂ ਹਿੱਕ ਦੇ ਵਿੱਚ ਮਰਵਾਈਆਂ। ਸੋ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜੇ ਲੋਕ ਸਾਨੂੰ ਗੁਲਾਮ ਰੱਖਣਾ ਚਾਹੁੰਦੇ ਹੈ, ਵੋਟਾਂ ਦਾ ਰਾਜ ਹੈ, ਆਪਾਂ ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਤੇ ਹੋਰ ਜਿਹੜੀਆਂ ਦਿੱਲੀ ਤੋਂ ਪਾਰਟੀਆਂ ਚੱਲਦੀਆਂ ਬਾਦਲ ਦਲੀਆਂ, ਇਹਨਾਂ ਨੂੰ ਵੋਟ ਨਾ ਪਾਈਏ। ਲੜਾਈ ਦੋ ਕਿਸਮ ਦੀ ਹੁੰਦੀ ਹੈ, ਹਥਿਆਰ ਦੀ ਤੇ ਵੋਟ ਦੀ। ਜੇ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਆਜ਼ਾਦੀ ਲੈ ਸਕਦੇ ਹਾਂ ਤਾਂ ਫਿਰ ਆਪਾਂ ਆਜ਼ਾਦੀ ਲਈਏ। ਔਰ Islamic Pakistan, Hindu India, comrade ਚੀਨ, ਜਿਹੜੇ ਸਾਰੇ ਪਰਮਾਣੂ ਹਥਿਆਰਾਂ ਨਾਲ ਲਾਂਸ ਹੈ, ਉਹਨਾਂ ਦੇ ਵਿਚਾਲੇ ਸਿੱਖਾਂ ਦਾ ਹੋਮਲੈਂਡ, ਸਿੱਖਾਂ ਦੀ ਸੋਵਰਨ ਸਟੇਟ ਖਾਲਿਸਤਾਨ ਪੈਦਾ ਕਰੀਏ, ਜਿਹਦੇ ਵਿੱਚ ਦੱਖਣ ਏਸ਼ੀਆ ਦੇ ਵਿੱਚ ਹਮੇਸ਼ਾ ਦੇ ਲਈ ਸੁੱਖ ਤੇ ਸ਼ਾਂਤੀ ਰਹੇ। ਔਰ ਜਿਹੜੇ ਸ਼ਖਸੀਅਤਾਂ ਨੇ ਅੱਜ ਮਾੜਾ ਕੀਤਾ, ਉਹਨਾਂ ਨੂੰ ਗੁਰੂ ਸਾਹਿਬ ਆਪ ਨਜਿੱਠਣਗੇ। ਕਿਉਂ ਕਰਕੇ ਅੱਜ ਦੇ ਦਿਨ Akal Takht ਸਾਹਿਬ ਦੇ ਉੱਤੇ ਇਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰਨਾ ਰੂੜਵਾਦੀ, ਇਹ ਬਿਲਕੁਲ ਸਾਨੂੰ ਭਾਉਂਦਾ ਨਹੀਂ ਹੈ ਤੇ ਗੁਰੂ ਸਾਹਿਬ ਆਪ ਇਹਦਾ ਫੈਸਲਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਕੱਲ੍ਹ ਇੱਕ ਤੁਸੀਂ ਬਿਆਨ ਦਿੱਤਾ ਸੀ, ਕਹਿੰਦੇ ਕਿ ਜਥੇਦਾਰ ਸਾਹਿਬ ਤੇ ਕੋਈ ਵੀ ਸਵਾਲ ਚੁੱਕਣ ਵਾਲਾ Akal Takht ਸਾਹਿਬ ਤੇ ਪਹੁੰਚਣਾ ਤੇ ਮੱਸਾ ਰੰਗੜ ਬਣ ਕੇ ਨਾ ਪਹੁੰਚੇ, ਅਬਦਾਲੀ ਬਣ ਕੇ ਨਾ ਪਹੁੰਚੇ, ਸੋਨੀਆ ਗਾਂਧੀ ਬਣ ਕੇ ਨਾ ਪਹੁੰਚੇ। ਲੱਗਦਾ ਉਸ ਬਿਆਨ ਦਾ ਅਸਰ ਅੱਜ ਦੇਖਣ ਨੂੰ ਮਿਲਿਆ ਤੁਹਾਡਾ ਜੀ?
ਤੇ ਹੋਰ ਅੱਜ ਪਹੁੰਚੇ ਤਾਂ ਸਹੀ, ਪਰ ਉਹਨਾਂ ਦੇ ਮੂੰਹ ਬੰਦ ਹੋਏ ਹੋਏ ਸੀ, ਕਿਉਂ ਕਰਕੇ ਇਕੱਠ ਸਿੱਖਾਂ ਦਾ ਬਹੁਤ ਜ਼ਿਆਦਾ ਸੀਗਾ। ਜਿਹੜਾ ਲੰਕਾ ਦਾ ਭੇਤੀ ਹੁੰਦਾ ਉਹੀ ਲੰਕਾ ਨੂੰ ਢਾਉਣ ਆਇਆ ਸੀ, ਪਰ ਉਹਦੀ ਸਕੀਮ ਕਾਮਯਾਬ ਨਹੀਂ ਹੋਈ।
ਕੌਣ ਸੀ ਜੀ?
ਸਮਝਣੇ ਵਾਲੇ ਸਮਝ ਜਾਤੇ ਹੈ, ਜੋ ਨਾ ਸਮਝੇ ਅਨਾੜੀ ਹੈ।
ਠੀਕ ਹੈ ਜੀ,
ਅੱਗੇ ਤੁਸੀਂ ਹਮੇਸ਼ਾ ਖਿਲਾਫ ਚੱਲੇ ਹੋ, ਅੱਜ ਪੱਖ ਵਿੱਚ ਚੱਲੇ ਹੋ, ਕੀ ਕਾਰਨ ਰਿਹਾ?
ਹਾਂ
ਅੱਜ ਜਥੇਦਾਰ ਸਾਹਿਬ ਦੇ ਪੱਖ 'ਚ ਚੱਲੇ ਹੋ ਤੁਸੀਂ ਜੀ।
ਠੀਕ,
ਮੈਂ ਕਿਹਾ
ਪਹਿਲਾਂ ਤੁਸੀਂ ਖਿਲਾਫ ਚੱਲਦੇ ਸੀ, ਹੁਣ ਐਤਕੀ ਪੱਖ 'ਚ ਚੱਲੇ ਹੋ, ਕੀ ਕਾਰਨ ਰਿਹਾ, ਕੀ ਵਧੀਆ ਲੱਗਾ ਤੁਹਾਨੂੰ?
ਮੈਂ ਤਾਂ ਅਕਾਲ ਤਖਤ ਦੇ ਹਮੇਸ਼ਾ ਸਾਥ ਰਿਹਾ। ਮੈਨੂੰ ਇੱਕ ਅਕਾਲ ਤਖਤ ਦੇ ਜਥੇਦਾਰ ਨੇ ਬਹੁਤ ਭੱਦੇ ਸ਼ਬਦ ਕਹੇ ਸੀਗੇ, ਪਰ ਤਾਂ ਵੀ ਮੈਂ ਤਾਂ ਕੋਈ ਉਹਦੇ ਖਿਲਾਫ ਔਲੋ ਨਹੀਂ ਕੀਤੀ। ਸਾਰਾ ਕੁਝ ਆਰਾਮ ਦੇ ਨਾਲ ਆਉਂਦਾ ਹੈ, ਆਰਾਮ ਦੇ ਨਾਲ ਸੁਣਦਾ ਹੈ, ਬਿਰਤੀ ਲਾ ਕੇ ਤਾਂ ਫੇਰ ਆਨੰਦ ਮਾਣ ਕੇ ਫੇਰ ਵਧਾਈ ਲੈਂਦਾ ਮਹਾਰਾਜ ਤੋਂ।
ਬਾਕੀ ਜਥੇਦਾਰਾਂ ਨਾਲੋਂ ਗਿਆਨੀ ਗੜਗੱਜ ਸਿੰਘ ਦਾ ਕੋਈ ਵੱਖਰਾ ਵਰਤੀਆ ਲੱਗਦਾ ਤੁਹਾਨੂੰ ਕਿ ਜਾਂ ਫਰਕ ਹੈ?
ਇਹ ਤਾਂ ਬਹੁਤ ਤਕੜਾ ਕੰਮ ਕੀਤਾ, ਜਿਵੇਂ ਭਾਈ ਇਹ
ਜੀ ਜੀ।
ਅਕਾਲੀ ਫੂਲਾ ਸਿੰਘ ਵਰਗਾ ਲੱਗਦਾ ਮੈਨੂੰ। ਅੱਗੇ ਤੋਂ ਇਹਨਾਂ ਨੂੰ ਬੇਨਤੀ ਕਰਦੇ ਆ, ਇਮਲੀ ਦਾ ਦਰਖਤ ਜਵਾਨ ਹੋ ਗਿਆ ਤੇ ਇਹੋ ਜਿਹੇ ਲੰਕਾ ਢਾਉਣ ਵਾਲੇ ਬੰਦਿਆਂ ਨੂੰ ਉੱਥੇ ਬੰਨ੍ਹ ਕੇ ਤੇ ਦੋ ਤਿੰਨ ਛੱਡ ਦਿਆ ਕਰਨ।